ਆ ਸ਼ਮੀਮ ਜੀ, ਤੁਸੀਂ ਅੱਜ ਕਿੱਥੇ ਆਏ ਹੋ?
ਐਸਐਸਪੀ ਸਰ ਦੇ ਆਫਿਸ ਦੇ ਵਿੱਚ।
ਆ ਕੀ ਕਰਨ ਆਏ ਹੋ?
ਸਰ, ਸਾਡਾ ਫੋਨ ਗੁਆਚ ਗਿਆ ਸੀਗਾ ਤੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਸਾਡਾ ਫੋਨ ਪੰਦਰਾਂ ਦਿਨਾਂ ਦੇ ਵਿੱਚ ਸਾਨੂੰ ਲੱਭ ਕੇ ਦਿੱਤਾ ਇਹਨਾਂ ਨੇ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ?
ਸਰ, ਸਾਨੂੰ ਬਹੁਤ ਖੁਸ਼ੀ ਹੈ।
ਮਾਣ ਆ Malerkotla ਪੁਲਿਸ ਤੇ।
ਹਾਂਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੀਆਂ ਸੂਬੇ ਵਿੱਚ ਨਿਵੇਸ਼ ਲਿਆਉਣ ਦੀਆਂ ਕੋਸ਼ਿਸ਼ਾਂ ਨੂੰ ਬੂਰ ਪੈ ਰਿਹਾ ਹੈ। ਨਿਵੇਸ਼ਕ ਵੱਡੇ ਪੱਧਰ ਤੇ ਸੂਬੇ 'ਚ ਨਿਵੇਸ਼ ਕਰਨ 'ਚ ਰੁਚੀ ਦਿਖਾ ਰਹੇ ਹਨ, ਜਿਸ ਕਰਕੇ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਸਤੇ ਵੀ ਖੁੱਲ੍ਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ 'ਚ ਇੰਡਸਟਰੀ ਤੇ ਨਿਵੇਸ਼ਕਾਂ ਨੂੰ ਖਿੱਚਣ ਲਈ ਵੱਡੇ ਉੱਦਮ ਕੀਤੇ ਜਾ ਰਹੇ ਹਨ। ਇਨਵੈਸਟ punjab ਰਾਹੀਂ ਸੂਬੇ ਵਿੱਚ ਹੁਣ ਤੱਕ ਛਿਆਸੀ ਹਜ਼ਾਰ ਪੰਜ ਸੌ ਇਕਤਾਲੀ ਕਰੋੜ ਰੁਪਏ ਦਾ ਨਿਵੇਸ਼ ਹੋ ਚੁੱਕਿਆ ਹੈ। ਨਿਵੇਸ਼ਕਾਂ ਦੀ ਭਲਾਈ ਲਈ ਸਿੰਗਲ ਵਿੰਡੋ ਸਿਸਟਮ ਵਾਲੀ ਉਦਯੋਗਿਕ ਪੱਖੀ ਨੀਤੀ ਵੀ ਤਿਆਰ ਕੀਤੀ ਗਈ ਹੈ। punjab ਸਰਕਾਰ ਦੀਆਂ ਅਜਿਹੀਆਂ ਨੀਤੀਆਂ ਕਾਰਨ ਹੀ ਨਿਵੇਸ਼ਕ ਸੂਬੇ 'ਚ ਵਾਪਸ ਆ ਰਹੇ ਹਨ। punjab 'ਚ ਨਾ ਸਿਰਫ ਕਾਰੋਬਾਰ ਸਥਾਪਿਤ ਹੋ ਰਹੇ ਹਨ, ਸਗੋਂ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਮੌਕੇ ਵੀ ਪੈਦਾ ਹੋ ਰਹੇ ਹਨ।
ਮੈਂ ਕਿਹਾ ਸੀਗਾ ਕਿ ਬਾਹਰਲੇ ਮੁਲਕਾਂ ਦੀਆਂ ਕੰਪਨੀਆਂ ਇੱਥੇ ਆਉਣਗੀਆਂ, ਉਦੋਂ ਸ਼ਾਇਦ ਕੁਝ ਬੰਦੇ ਮਜ਼ਾਕ ਸਮਝਦੇ ਸੀ। ਮੈਨੂੰ ਹੁਣੇ ਮੈਸੇਜ ਆਇਆ, ਗੁਰਲਾਲ ਨੇ ਪੜਾਇਆ, ਉਹ ਕਹਿੰਦਾ ਕਿ ਮਾਨ ਸਾਹਿਬ ਧੰਨਵਾਦ, ਮਾਰੇ ਇਲਾਕੇ ਮੈਂ ਗੋਰੇ ਆ ਗਏ। ਇਨਵੈਸਟ punjab ਦੀ ਉੱਥੇ ਅਸੀਂ ਜਾ ਕੇ ਗੱਲ ਕਹੀ ਕਿ ਤੁਸੀਂ punjab ਇੱਕ ਵਾਰੀ ਆ ਕੇ ਦੇਖ ਲਓ, ਮੈਨੂੰ ਇੰਨਾ ਪਤਾ ਹੈ ਇੱਕ ਵਾਰੀ ਤੁਸੀਂ ਆ ਕੇ ਦੇਖ ਲਓਗੇ ਤੁਹਾਡਾ ਜਾਣ ਨੂੰ ਜੀ ਨਹੀਂ ਕਰੂਗਾ। ਔਰ ਇਹ ਧਰਤੀ ਇਦਾਂ ਦੀ ਬਰਕਤ ਵਾਲੀ ਹੈ, ਜਿਹੜਾ ਇੱਥੇ ਆ ਗਿਆ, ਜਿਹਨੇ ਇੱਟ ਲਾ ਲਈ ਇੱਥੇ, ਉਹ ਘਾਟਾ ਨਹੀਂ ਖਾਂਦਾ ਵਾ।
ਪੁੱਤਰ ਮਿਹਰਦੀਨ ਜੀ, ਮੇਰਾ ਮੋਬਾਈਲ ਜੋ ਕਿ ਦਸ ਗਿਆਰਾਂ ਮਹੀਨੇ ਤੋਂ ਗੁ- ਅਹ ਗੁੰਮ ਹੋ ਗਿਆ ਸੀਗਾ, ਸਾਨੂੰ ਬਿਲਕੁਲ ਉਮੀਦ ਨਹੀਂ ਸੀਗੀ, ਪਰ ਸਰ ਜੀ ਨੇ, ਐਸਐਸਪੀ ਸਾਹਿਬ ਨੇ ਬਹੁਤ ਮਿਹਨਤ ਕਰਕੇ ਸਾਡਾ ਮੋਬਾਈਲ ਲੱਭ ਕੇ ਦਿੱਤਾ। ਨਵੇਂ ਸਾਲ ਦਾ ਸਾਨੂੰ ਤੋਹਫਾ ਦਿੱਤਾ, ਬਹੁਤ ਖੁਸ਼ੀ ਹੋਈ ਹੈ ਸਾਨੂੰ ਸਰ।
ਆ ਕੀ ਨਾਮ ਹੈ ਜੀ ਆਪਣਾ?
मेरा सुनीता जी।
ਆ ਸੁਨੀਤਾ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਤੁਹਾਨੂੰ?
बहुत खुशी है, बहुत खुशी है और आपकी बहुत मेहरबानी, आपकी तरक्कियां ऐसे ही होती रहें।
ये कितने का मोबाइल था आपका?
एक मोबाइल मेरा ये था छब्बीस हजार ਦਾ ਸੀ।
छब्बीस हजार।
हाँ जी।
क्या काम करते हैं?
बस मजदूरी ਦਾ।
उस दिन से नींद आ गई थी?
नहीं, मैं बहुत रोई, बहुत रोई मैं।
तो आगे
सारे दिन काम कर कर के एक एक पैसा जोड़ के किराया खर्चा रोटी पानी, उसमें से फोन लिया जरूरत के लिए और आज मिल गया तो बहुत खुश हूँ।
Malerkotla पुलिस जो अच्छा काम कर रही है।
बहुत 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 तरक्की हुई है और होवे, मालिक बहुत तरक्की करे।
ਕੀ?
ਇਹ ਜਦੋਂ ਦਾ ਸਾਈਬਰ ਸੈੱਲ ਦਾ ਥਾਣਾ ਬਣਿਆ, ਉਦੋਂ ਤੋਂ ਸਾਡੇ ਜਿਹੜੇ ਮਨਪ੍ਰੀਤ ਇੰਸਪੈਕਟਰ ਨੇ ਬੜਾ ਅੱਛਾ ਕੰਮ ਕੀਤਾ। ਹੁਣ ਤੱਕ ਇੱਕ ਸੌ ਛੇ ਫੋਨ ਲੋਕਾਂ ਨੂੰ ਦੇ ਚੁੱਕੇ ਆ ਜਿਨ੍ਹਾਂ ਦੇ ਗੁੰਮ ਹੋਏ ਆ, ਤੇ ਅੱਜ ਵੀ ਸਾਰਿਆਂ ਦੇ ਜਿਹੜੇ ਗੁੰਮ ਹੋਏ ਸੀ ਫੋਨ, ਅਸੀਂ ਉਹਨਾਂ ਨੂੰ ਜਿਹੜੇ ਮਾਲਕ ਉਹਨਾਂ ਨੂੰ ਹਵਾਲੇ ਕੀਤਾ। ਤੇ ਹੁਣ ਤੱਕ ਦੀ ਇਹ ਟੋਟਲ ਸੋਲਾਂ ਲੱਖ ਦੇ ਫੋਨ ਅਸੀਂ ਜਿਹੜੇ ਅੱਜ ਦਿੱਤੇ ਆ।
ਤੇ ਬੜਾ ਵਧੀਆ ਉਪਰਾਲਾ ਹੈ ਪੁਲਿਸ ਵੱਲੋਂ ਤੇ ਲੋਕੀ ਬੜੇ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਕਈਆਂ ਨੂੰ ਮੈਂ ਪਰਸਨਲੀ ਗੱਲ ਕੀਤੀ ਹੈ ਵੀ ਉਹਨਾਂ ਨੂੰ ਕਹਿੰਦੇ ਉਮੀਦ ਨਹੀਂ ਸੀ ਵੀ ਸਾਨੂੰ ਪੁਲਿਸ ਇੱਦਾਂ ਬੁਲਾ ਕੇ ਸਾਨੂੰ ਫੋਨ ਦਊਗੀ, ਤੇ ਪਬਲਿਕ ਵੀ ਬੜੀ ਖੁਸ਼ ਹੈ ਇਸ ਨਵੇਂ ਉਪਰਾਲੇ ਨਾਲ। ਧੰਨਵਾਦ।